ਤੇ ਗੱਲ ਆਸਥਾ ਦੀ ਕਰਦੇ ਹਾਂ। ਦੇਸ਼ ਵਿਦੇਸ਼ 'ਚ ਵਸੀ ਸਿੱਖ ਸੰਗਤ ਵੱਲੋਂ ਅੱਜ ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਚੌਥੀ ਪਾਤਸ਼ਾਹੀ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ ਅੱਜ ਸ੍ਰੀ ਦਰਬਾਰ ਸਾਹਿਬ ਤੋਂ ਅਲੌਕਿਕ nagarkirtan ਸਜਾਇਆ ਗਿਆ, ਜੋ ਸ਼ਹਿਰ ਦੇ ਪੁਰਾਤਨ 12 ਦਰਵਾਜ਼ਿਆਂ ਦੀ ਪਰਿਕਰਮਾ ਕਰਦਾ ਹੋਇਆ ਦੇਰ ਸ਼ਾਮ ਤੱਕ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚ ਕੇ ਸੰਪੰਨ ਹੋਏਗਾ। ਮੇਰੇ ਸਹਿਯੋਗੀ ਮਨਿੰਦਰ ਮੋਂਗਾ ਇੱਥੋਂ ਸਾਡੇ ਨਾਲ ਲਾਈਵ ਜੁੜ ਰਹੇ ਨੇ। ਮਨਿੰਦਰ, ਤੁਹਾਡੇ ਰਾਹੀਂ ਇਸ ਅਲੌਕਿਕ nagarkirtan ਦੇ ਦਰਸ਼ਨ ਕਰਨੇ ਚਾਹਾਂਗੇ, ਨਾਲੇ ਸੰਗਤ ਨੂੰ ਵੀ ਕਰਾਉਣੇ ਚਾਹਾਂਗੇ।
ਆ ਦੇਖੋ ਬਲਵਿੰਦਰ, ਸ਼੍ਰੀ amritsar ਸਾਹਿਬ ਦੇ ਬਾਨੀ ਸੋਢੀ ਸੁਲਤਾਨ ਚੌਥੀ ਪਾਤਸ਼ਾਹ ਸ਼੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ gurpurab 8 ਅਕਤੂਬਰ ਨੂੰ ਬਹੁਤ ਸ਼ਰਧਾ, ਬੇਹੱਦ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਸਮਾਗਮਾਂ ਦੀ ਗੱਲ ਕਰਨ ਤੋਂ ਪਹਿਲਾਂ ਰੂਹਾਨੀ ਦੇ ਕੇਂਦਰ ਸੱਚਖੰਡ ਸ਼੍ਰੀ harimandirsahib ਦੀ ਤਸਵੀਰ ਆਪਣੇ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰਾਂਗੇ, ਜੋ ਇਸ ਵੇਲੇ ਬੇਹੱਦ ਖੂਬਸੂਰਤ LED ਲਾਈਟਾਂ ਦੇ ਨਾਲ ਜਗਮਗਾ ਰਿਹਾ ਹੈ, ਰੁਸ਼ਨਾਇਆ ਹੋਇਆ ਹੈ। ਔਰ ਖਾਸ ਗੱਲ, ਦੇਸੀ ਵਿਦੇਸ਼ੀ ਤਰ੍ਹਾਂ ਤਰ੍ਹਾਂ ਦੇ ਬੇਹੱਦ ਖੂਬਸੂਰਤ ਫੁੱਲਾਂ ਦੇ ਨਾਲ ਟਹਿਕਦਾ ਮਹਿਕਦਾ। ਤੋ ਇਹ ਸ਼੍ਰੀ ਹਰਿਮੰਦਰ ਸਾਹਿਬ ਦਾ ਅਲੌਕਿਕ ਨਜ਼ਾਰਾ ਹੈ, ਜਿਸ ਦੇ ਦਰਸ਼ਨ ਕਰਨ ਦੇ ਲਈ, ਜਿਸ ਦਾ ਆਨੰਦ ਮਾਣਨ ਦੇ ਲਈ ਸੰਗਤਾਂ ਬੀਤੇ ਕੱਲ ਤੋਂ ਹੀ ਲੱਖਾਂ ਦੀ ਗਿਣਤੀ ਵਿੱਚ ਇੱਥੇ ਪਹੁੰਚ ਰਹੀਆਂ ਨੇ। ਇਸ ਵੇਲੇ ਵੀ ਪੂਰੀ ਪਰਿਕਰਮਾ ਸ਼ਰਧਾਲੂਆਂ ਦੇ ਨਾਲ ਪੂਰੀ ਤਰ੍ਹਾਂ ਦੇ ਨਾਲ ਭਰੀ ਹੋਈ ਹੈ। ਸੰਗਤ ਦਾ ਠਾਠਾ ਮਾਰਦਾ ਸਮੁੰਦਰ ਇਸ ਵੇਲੇ ਸ਼੍ਰੀ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਨਜ਼ਰ ਆ ਰਿਹਾ ਹੈ। ਸੰਗਤ ਜੋ ਦੇਸ਼ ਵਿਦੇਸ਼ਾਂ ਤੋਂ ਇੱਥੇ ਪਹੁੰਚ ਰਹੀ ਹੈ, 3-3 4-4 ਘੰਟੇ ਲਾਈਨਾਂ ਦੇ ਵਿੱਚ ਲੰਘ ਕੇ ਸੱਚਖੰਡ ਸ੍ਰੀ harimandirsahib ਵਿਖੇ ਨਤਮਸਤਕ ਹੋ ਰਹੀ ਹੈ, ਗੁਰੂ ਸਾਹਿਬ ਦੀ ਖੁਸ਼ੀਆਂ ਦੇ ਪਾਤਰ ਬਣ ਰਹੀ ਹੈ। ਜੇਕਰ ਸਮਾਗਮਾਂ ਦੀ ਗੱਲ ਕਰੀਏ ਤਾਂ 6 ਤਰੀਕ ਤੋਂ ਰਾਗ ਦਰਬਾਰਾਂ ਦਾ ਆਯੋਜਨ ਸ਼ੁਰੂ ਹੋਇਆ ਸੀ। 6 ਤਰੀਕ ਦੀ ਸ਼ਾਮ ਨੂੰ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਰਾਗ ਦਰਬਾਰ ਦਾ ਆਯੋਜਨ ਕੀਤਾ ਗਿਆ। ਅੱਜ ਯਾਨੀ ਕਿ 7 ਤਰੀਕ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਲੌਕਿਕ nagarkirtan ਆਰੰਭ ਹੋਇਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਤੇ ਪੰਜ ਪਿਆਰਿਆਂ ਦੀ ਅਗਵਾਈ ਹੇਠ ਸ੍ਰੀ ਅਕਾਲ ਤਖਤ ਸਾਹਿਬ ਤੋਂ ਖਾਲਸਾਈ ਜਾਹੋ ਜਲਾਲ ਦੇ ਨਾਲ ਆਰੰਭ ਹੋਇਆ ਇਹ nagarkirtan ਹਲੇ ਵੀ ਸ਼ਹਿਰ ਦੇ ਪੁਰਾਤਨ 12 ਦਰਵਾਜ਼ਿਆਂ ਦੀ ਪਰਿਕਰਮਾ ਕਰ ਰਿਹਾ ਹੈ, ਜਿਸ ਦੇ ਅਭੀ ਹਲੇ 1 ਘੰਟੇ ਤੱਕ ਸੰਪੰਨ ਹੋਣ ਦੀ ਸੰਭਾਵਨਾ ਹੈ। ਹਾਲਾਂਕਿ ਰੂਟ ਸਿਰਫ 6.75 ਕਿਲੋਮੀਟਰ ਦਾ ਸੀ, ਪਰ ਸੰਗਤ 'ਚ ਸ਼ਰਧਾ ਉਤਸ਼ਾਹ ਇੰਨਾ ਹੈ, ਹਰ ਗਲੀ ਹਰ ਮੋੜ ਤੇ ਸੰਗਤਾਂ ਵੱਲੋਂ ਵਿਸ਼ੇਸ਼ ਟੈਂਟ ਲਾ ਕੇ, ਫੁੱਲਾਂ ਦੀ ਵਰਖਾ ਕਰਕੇ, ਤਰ੍ਹਾਂ ਤਰ੍ਹਾਂ ਦੇ ਲੰਗਰ ਵਰਤਾ ਕੇ, ਸਵਾਗਤੀ ਬੋਰਡ ਸਜਾਵਟ ਕਰਕੇ nagarkirtan ਦਾ ਬੇਹੱਦ ਸ਼ਾਨਦਾਰ ਸਵਾਗਤ ਕੀਤਾ ਜਾ ਰਿਹਾ ਹੈ, ਜਿਸ ਦੇ ਚਲਦਿਆਂ nagarkirtan ਦੀ ਰਫ਼ਤਾਰ ਜਿਹੜੀ ਹੈ ਉਹ ਬਹੁਤ ਘੱਟ ਹੈ। ਔਰ ਖਾਸ ਗੱਲ ਹੈ ਕਿ 2 ਕਿਲੋਮੀਟਰ ਦੇ ਕਰੀਬ ਦਾ ਕਾਫਲਾ ਹੈ।
ਤੋਂ ਸਾਰਾ ਸ਼ਹਿਰ ਅੱਜ ਅਸੀਂ ਸਵੇਰ ਤੋਂ ਹੀ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਖਾਲਸਾਈ ਰੰਗ ਦੇ ਵਿੱਚ ਰੰਗਿਆ ਹੋਇਆ ਨਜ਼ਰ ਆਇਆ, ਕਿਉਂਕਿ ਇਸ nagarkirtan ਦੇ ਵਿੱਚ ਸਕੂਲੀ ਬੱਚਿਆਂ ਦੀਆਂ ਬੈਂਡ ਪਾਰਟੀਆਂ, ਵੱਡੀ ਗਿਣਤੀ ਵਿੱਚ ਵੱਖ-ਵੱਖ ਨਿਹੰਗ ਸਿੰਘ ਜਥੇਬੰਦੀਆਂ ਆਪਣੀ ਗੱਤਕਾ ਪਾਰਟੀਆਂ ਲੈ ਕੇ ਸ਼ਾਮਲ ਹੋਈਆਂ, ਵੱਖ-ਵੱਖ ਸੁਖਮਨੀ ਸਭਾ ਸੁਸਾਇਟੀਆਂ, ਸ਼ਬਦੀ ਜਥੇ ਔਰ ਹਜ਼ਾਰਾਂ ਦੀ ਤਾਦਾਦ ਵਿੱਚ ਦੇਸ਼ ਵਿਦੇਸ਼ ਦੀਆਂ ਸੰਗਤਾਂ ਗੁਰੂ ਜਸ ਗਾਇਨ ਕਰਦੀਆਂ ਹੋਈ nagarkirtan ਦਾ ਹਿੱਸਾ ਬਣ ਰਹੀਆਂ ਔਰ ਆਪਣੇ ਆਪ ਨੂੰ ਬੇਹੱਦ ਕਰਮਾਂ ਵਾਲਾ ਮੰਨ ਰਹੀਆਂ ਕਿ ਉਹਨਾਂ ਨੂੰ ਸੋਢੀ ਸੁਲਤਾਨ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ gurpurab ਮੌਕੇ nagarkirtan ਦੇ ਦਰਸ਼ਨ ਕਰਨ ਦਾ, nagarkirtan ਚ ਆ ਕੇ ਸੇਵਾ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਅਸੀਂ ਉਹ ਵੀ ਤਸਵੀਰਾਂ ਸਾਂਝੀਆਂ ਕੀਤੀਆਂ ਜਿੱਥੇ ਕੋਈ ਦਿੱਲੀ ਦੀ ਸੰਗਤ ਆ ਕੇ ਆਈਸਕ੍ਰੀਮ ਦਾ, ਕੋਲਡ ਡਰਿੰਕ ਦਾ ਲੰਗਰ ਲਗਾ ਰਹੀ ਹੈ, ਜਾਂ ਹਰਸ਼ਾ ਛੀਨਾ ਨਾਮਕ ਇੱਕ ਪਿੰਡ ਦੀ ਤਸਵੀਰ ਸਾਂਝੀ ਕੀਤੀ ਜਿੱਥੋਂ ਦੀ ਸੰਗਤ ਪਿਛਲੇ 10 ਸਾਲ ਤੋਂ ਆ ਕੇ ਰੋਹ ਦਾ, ਯਾਨੀ ਕਿ ਗੰਨੇ ਦੇ ਜੂਸ ਦਾ ਲੰਗਰ ਲਗਾ ਰਹੀ। ਤੋਂ ਇਹ ਤਸਵੀਰਾਂ ਸ਼ਰਧਾ ਤੇ ਸੇਵਾ ਦੀਆਂ ਨੇ, ਕਿਉਂਕਿ ਸੰਗਤਾਂ 'ਚ ਅਥਾਹ ਸ਼ਰਧਾ ਹੈ ਚੌਥੀ ਪਾਤਸ਼ਾਹ ਸ਼੍ਰੀ ਗੁਰੂ ਰਾਮਦਾਸ ਜੀ ਪ੍ਰਤੀ। ਇਹੀ ਕਾਰਨ ਹੈ ਕਿ ਇਸ ਵੇਲੇ ਵੀ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਸੰਗਤਾਂ ਠਾਠਾਂ ਮਾਰਦਾ ਸਮੁੰਦਰ ਨਜ਼ਰ ਆ ਰਿਹਾ। ਤੋਂ ਕੋਸ਼ਿਸ਼ ਕਰਾਂਗੇ ਸੰਗਤ ਦੇ ਨਾਲ, ਸ਼ਰਧਾਲੂਆਂ ਦੇ ਨਾਲ ਗੱਲਬਾਤ ਕਰ ਸਕੀਏ, ਜੋ ਸ਼ਰਧਾਲੂ ਇਸ ਵੇਲੇ ਦੇਸ਼ ਦੇ ਵੱਖ-ਵੱਖ ਹਿੱਸੇ ਜਾਂ ਵੱਖ-ਵੱਖ ਦੇਸ਼ਾਂ ਤੋਂ ਇੱਥੇ ਪਹੁੰਚੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਹੈ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਜਰ ਸਿੰਘ ਹੈ ਜੀ ਮੇਰਾ ਨਾਮ। ਅਸੀਂ ਯੂਪੀ ਤੋਂ ਆਏ ਹਾਂ ਜੀ।
ਕਿੱਥੋਂ ਦੇ ਰਹਿਣ ਵਾਲੇ? ਯੂਪੀ ਤੋਂ।
ਹਾਂਜੀ।
ਕਿੰਨਾ ਕਰਮਾਂ ਵਾਲਾ ਮੰਨਦੇ ਹੋ ਕਿ ਅੱਜ ਇਹ ਲੌਕਿਕ ਨਜ਼ਾਰੇ ਦਾ ਆਨੰਦ ਮਾਣ ਰਹੇ ਹੋ, ਚੌਥੀ ਪਾਤਸ਼ਾਹ ਸ਼੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ gurpurab ਦੀ ਰੌਣਕਾਂ ਦੇਖ ਰਹੇ ਹੋ?
ਇਹ ਸਤਿਗੁਰੂ ਦੀਆਂ ਵਡਿਆਈਆਂ ਜਿਹੜੀਆਂ ਨਾ, ਅਸੀਂ ਦੱਸ ਨਹੀਂ ਸਕਦੇ। ਇਹ ਯੂਪੀ ਛੱਡੋ, ਪੂਰੇ ਵਰਲਡ ਤੋਂ ਦੁਨੀਆ ਆ ਰਹੀ ਆ ਦਰਸ਼ਨ ਕਰਨ ਵਾਸਤੇ। ਇਹ ਤੁਹਾਡਾ ਜਿਹੜਾ ਮੀਡੀਆ ਦਾ ਯੁੱਗ ਹੈ ਨਾ, ਇਹਦੇ ਨਾਲ ਹੋਰ ਵੀ ਸੰਗਤ ਪ੍ਰੇਰੀ ਗਈ ਆ, ਜਿਸ ਕਰਕੇ ਜਿਹਨੂੰ ਆਪਾਂ ਭੀੜ ਕਹਿੰਦੇ, ਇਹਨੂੰ ਭੀੜ ਨਾ ਕਹੀਏ, ਇਹ ਗੁਰੂ ਦੀ ਕਿਰਪਾ ਕਹੀਏ।
ਇਹ ਸੰਗਤਾਂ ਠਾਠਾਂ ਮਾਰਦਾ ਸਮੁੰਦਰ ਹੈ ਜੀ, ਇਹ ਸ਼ਰਧਾ ਦੀ ਤਸਵੀਰ ਹੈ।
ਹਾਂਜੀ ਹਾਂਜੀ, ਸ਼ਰਧਾ ਜੀ, ਸ਼ਰਧਾ ਜੀ। ਇਹ ਤੁਹਾਡੇ ਮੀਡੀਆ ਦਾ ਯੁੱਗ ਕਰਕੇ ਜ਼ਿਆਦਾ ਫੈਲਾਓ ਬਣਿਆ ਤੇ ਉਹਦੇ ਵਿੱਚ ਸੰਗਤਾਂ ਨੂੰ ਜਿਨ੍ਹਾਂ ਜਿਨ੍ਹਾਂ ਤੇ ਕਿਰਪਾ ਹੋਈ, ਉਹ ਭੱਜ ਭੱਜ ਕੇ ਆਉਂਦੇ ਨੇ ਕਿ ਇਹਨੂੰ ਕਹਿਣ ਦੀ ਲੋੜ ਨਹੀਂ ਪੈਂਦੀ।
ਅੱਜ ਅਸੀਂ ਇੱਕ ਸ਼ਰਧਾਲੂਆਂ ਦੇ ਇੰਟਰਵਿਊ ਕਰ ਰਹੇ ਸੀ ਤੇ ਇੱਕ ਬੀਬੀ ਹੈਦਰਾਬਾਦ ਤੋਂ ਆਈ ਸੀ, ਜਿਹਦਾ ਸਿੱਖ ਧਰਮ ਨਾਲ ਕੋਈ ਨਾਤਾ ਨਹੀਂ, ਕਿਸੇ ਹੋਰ ਵਰਗ ਦੀ ਹੈ, ਪਰ ਉਹਨੇ ਬੜੀ ਖੂਬਸੂਰਤ ਗੱਲ ਕਹੀ ਕਿ ਮੈਂ ਬਹੁਤ ਸਪੈਸ਼ਲ ਹਾਂ, ਕਰੋੜਾਂ ਦੀ ਦੁਨੀਆ ਚੋਂ ਗੁਰੂ ਸਾਹਿਬ ਨੇ ਕੁਝ ਸ਼ਰਧਾਲੂਆਂ ਨੂੰ ਬੁਲਾਇਆ, ਸੰਗਤ ਨੂੰ ਬੁਲਾਇਆ, ਜਿਨ੍ਹਾਂ ਚੋਂ ਮੈਂ ਵੀ ਇੱਥੇ ਪਹੁੰਚੀ ਹਾਂ। ਮਤਲਬ ਗੁਰੂ ਸਾਹਿਬ ਦੀ ਬਖਸ਼ਿਸ਼ ਹੋਈ ਹੈ ਤਾਂ ਆਪਾਂ ਸਾਰੇ ਇੱਥੇ ਪਹੁੰਚ ਰਹੇ ਹਾਂ।
ਜੀ ਜੀ ਜੀ, ਬਿਨਾਂ ਗੁਰੂ ਦੀ ਬਖਸ਼ਿਸ਼ ਦੇ ਨਾਲੋਂ ਨਹੀਂ ਪਹੁੰਚਿਆ ਜਾਂਦਾ। ਉਹ ਮਿਹਰ ਕਰਨ, ਹਰ ਜੀਉ ਕਿਰਪਾ ਕਰੇ ਤਾਂ ਨਾਮ ਧਿਆਈਏ ਜੀਓ। ਇਹ ਗੁਰੂ ਕਿਰਪਾ ਕਰੇ, ਜਿਹਦੀ ਜਿਹਦੀ ਤੇ ਰਹਿਮਤ ਕਰਤਾ ਹੈ, ਉਹ ਸਾਰੇ ਦੇ ਸਾਰੇ ਨਤਮਸਤਕ ਹੁੰਦੇ ਨੇ, ਖੁਸ਼ੀਆਂ ਲੈਂਦੇ ਨੇ।
ਬਿਲਕੁਲ ਗੁਰੂ ਸਾਹਿਬ ਦੀ ਬਖਸ਼ਿਸ਼ ਸਦਕਾ ਹੀ ਸੰਗਤਾਂ ਦੇਸ਼ ਵਿਦੇਸ਼ਾਂ ਤੋਂ ਐਡੀ ਵੱਡੀ ਤਾਦਾਦ ਵਿੱਚ, ਐਡੀ ਵੱਡੀ ਗਿਣਤੀ ਵਿੱਚ ਇੱਥੇ ਪਹੁੰਚ ਰਹੀ ਹੈ, ਗੁਰੂ ਸਾਹਿਬ ਦੇ ਦਰਸ਼ਨ ਕਰ ਰਹੀ ਹੈ, ਖੁਸ਼ੀਆਂ ਦੇ ਪਾਤਰ ਬਣ ਰਹੇ ਹੈ। ਕੀ ਨਾਮ ਹੈ ਜੀ, ਕਿੱਥੋਂ ਆਏ?
ਮੈਂ ਮਨਜੀਤ ਸਿੰਘ ਜੀ, ਫਿਰੋਜ਼ਪੁਰ, ਮੇਰਾ ਪਿੰਡ ਕਰਮ ਵਾਲਾ ਜੀ।
ਫਿਰੋਜ਼ਪੁਰ ਤੋਂ।
ਬੜੀ ਕਿਰਪਾ ਗੁਰੂ ਰਾਮਦਾਸ ਦੀ ਮੇਰੇ ਹਰੇਕ ਮਹੀਨੇ ਆਈਦਾ। ਮੇਰੀ ਨਿਗਾਹ ਵੀ ਚਲੇ ਗਈ, ਇੱਥੋਂ ਆਈ ਸੀ ਤੇ ਬੜੀਆਂ ਔਕੜਾਂ ਚੋਂ ਕੱਢਿਆ ਗੁਰੂ ਰਾਮਦਾਸ ਜੀ ਨੇ। ਤੁਹਾਡੇ ਮੀਡੀਆ ਨੇ ਬੜੀ ਸੰਗਤ ਹੋਰ ਜੋੜੀ ਦੇਸਾਂ ਵਿਦੇਸ਼ਾਂ ਦੇ ਲੱਖ ਲੱਖ ਵਧਾਈ ਸਾਰਿਆਂ ਜਨਮ ਪ੍ਰਕਾਸ਼ ਦਿਨ ਦੀਆਂ। ਬੜੀ ਕਿਰਪਾ ਹੋਈ ਹੈ। ਨਿਗਾਹ ਵੀ ਮੇਰੀ ਹੋਈ, ਸ਼ੂਗਰ ਵੀ ਠੀਕ ਹੋਈ ਜੀ।
ਕਿੰਨਾ ਆਨੰਦ ਮਿਲ ਰਿਹਾ, ਕਿੰਨੀ
ਬੜਾ ਆਨੰਦ ਮੇਰਾ। ਮੈਂ ਅੱਜ ਆਇਆ, ਸਵੇਰੇ ਜਾਵਾਂਗਾ ਜੀ। ਹਰ ਮਹੀਨੇ ਆਪੇ ਆਪੇ ਬੁਲਾ ਲੈਂਦੇ ਗੁਰੂ ਰਾਮਦਾਸ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਸੰਗਤ ਦੇ ਵਿੱਚ ਉਤਸ਼ਾਹ ਹੈਗਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ, ਕਿੱਥੋਂ ਆਏ?
ਸੁਖਵਿੰਦਰ ਕੌਰ, ਹਰਿਆਣੇ ਤੋਂ।
ਹਾਂਜੀ,
ਹਰਿਆਣੇ ਤੋਂ, ਹਾਂਜੀ।
ਕੀ ਕਹਿਣਾ ਚਾਹੋਗੇ, ਅਲੌਕਿਕ ਨਜ਼ਾਰੇ ਦਾ ਆਨੰਦ ਮਾਣ ਰਹੇ ਹੋ?
ਹਾਂਜੀ, ਇਹ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ ਹੈ, ਸਾਡੇ ਗੁਰੂ ਜੀ ਨੇ ਸਿੱਖਾਂ ਦੇ, ਤਾਂ ਇਸ ਖੁਸ਼ੀ ਨਾਲ ਸੰਗਤ ਇੱਥੇ ਆ ਰਹੀ ਹੈ।
ਕਿੰਨਾ ਕੁ ਬਲੈਸਡ, ਕਿੰਨਾ ਕੁ ਲੱਕੀ ਮਹਿਸੂਸ ਕਰਦੇ ਹੋ ਕਿ ਇਹ ਦਰਸ਼ਨ ਕਰਨ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਅਸੀਂ ਦੱਸ ਨਹੀਂ ਸਕਦੇ ਕਿ ਅਸੀਂ ਕਿੰਨਾ ਜ਼ਿਆਦਾ ਕਰਦੇ ਹਾਂ। ਅਸੀਂ ਹਰ ਸਾਲ ਇੱਥੇ ਆਉਣ ਦੀ ਮਤਲਬ ਕਿ ਦਿਲ ਦੇ ਵਿੱਚ ਤਾਂਘ ਰੱਖਦੇ ਹਾਂ, ਤਾਂ ਮਹਾਰਾਜ ਸਾਨੂੰ ਬੁਲਾ ਹੀ ਲੈਂਦੇ ਨੇ ਹਰ ਹਾਲ ਵਿੱਚ।
ਪਰ ਆਣਾ ਉਦੋਂ ਜਦੋਂ ਬਖਸ਼ਿਸ਼ ਹੋਣੀ ਗੁਰੂ।
ਹਾਂਜੀ, ਆਣਾ ਦੋ, ਪਰ ਮਹਾਰਾਜ ਬੁਲਾ ਹੀ ਲੈਂਦੇ ਨੇ। ਅਸੀਂ ਕਈ ਵਾਰ ਵੇਖਿਆ ਹੈ, ਪਰ ਮਹਾਰਾਜ ਜੀ ਜ਼ਰੂਰ ਬੁਲਾਉਂਦੇ ਆ ਸਾਨੂੰ, ਜ਼ਰੂਰ ਹੀ ਬੁਲਾਉਂਦੇ ਆ। ਇਹ ਉਹਨਾਂ ਦੀ ਕਹਿਣਾ ਅਪਾਰ ਕਿਰਪਾ ਹੈ ਸਾਡੇ ਉੱਤੇ।